ਸਿਹਤ ਮੰਤਰੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਅjnਾਲਾ ਅਤੇ ਰਮਦਾਸਵੇਕੇ ਲੋਕਾਂ ਨੂੰ ਨਿਰਵਿਘਨ ਸਿਹਤ ਸੇਵਾਵਾਂ ਦੇਣ ਲਈ ਤਈ ਐਂਬੂਲੈਂਸਾਂ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੀਤੀਆਂ ਰਵਾਨਾ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ

ਇਹਨਾਂ ਨੇ 500 ਗ੍ਰੇਟ ਮੈਂ ਕੱਲ ਕਹਿ ਰਹੇ ਨੂੰ ਰਾਤ ਤੋਂ ਰਾਤ ਇਹਨਾਂ ਨੇ ਬਣਾ ਕੇ ਇਹ ਆਸ਼ਾ ਵਰਕਰ ਕਹਿੰਦਾ ਜੀ ਇਹ ਹਰ ਪਿੰਡ ਵਿੱਚ ਆਪਾਂ ਸਰ ਥੋੜਾ ਜਿਹਾ ਆਪਾਂ ਵਾਈਡ ਆਈਏ ਫੋਟੋ ਦਾ ਸਰ ਇਹਨਾਂ ਦੀ ਸਰ ਆਪਾਂ ਥੋੜਾ ਜਿਹਾ ਵਾਈਡ ਆਈਏ ਥੋੜਾ ਨਾਲ ਹੋ ਜਾਓ ਸਰ ਪਲੀਜ਼ ਥੋੜਾ ਵਾਈਡ ਆਜੋ ਬਾਈ ਪਿੱਛੇ ਨੂੰ ਸਰ ਥੋੜਾ ਵਾਈਡ ਅਡਜਸਟ ਸਰਦਾਰ ਜੀ ਸਰ ਦੂਜੇ ਪਾਸੇ ਹੋ ਜਾਓ ਲਾਰਾ ਜੀ ਵਰਕਾਨਾ ਕੀਤੀ ਜਾ ਰਹੀ ਹੈ ਮੈਡੀਕਲ ਕਾਲਜ ਤੋਂ ਕਿ ਕਿਹੜੇ-ਕਿਹੜੇ ਏਰੀਆ ਚ ਕੀਤੀ ਜਾ ਰਹੀ ਹੈ ਅਤੇ ਕੀ ਕੀ ਟੀਮਾਂ ਨੇ ਨਾਲ ਦੁਜਾਰੀ ਕੀਤੀ ਦੇਖੋ ਜਦੋਂ ਫਲੱਗ ਜਾਣੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਅਦ ਚ ਆਇਆ ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀਗਾ ਜਿਹੜੀ ਕਿ ਪੱਤਰ ਦੇ ਵਿੱਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਹਾਂ ਜੀ ਤੇ ਇਹ ਸੱਤਵਾਂ ਜ਼ਿਲ੍ਹਾ ਮੇਰਾ ਹਾਂਜੀ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਿਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਸੰਡੇ ਵਾਪਸ ਆਇਆ ਸੀ ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ 트ੈਜਡੀ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਕਮਰਜੈਂਸੀ ਰਿਸਪੌਂਸ ਸਿਸਟਮ ਜਿਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਐਸੈਂਸ਼ੀਅਲ ਮੈਡੀਸਨ ਹੁੰਦੀ ਹੈ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਵੀ ਦੁਕਾਨ ਤੇ ਐਡਾ ਵੱਡਾ ਹੈ ਕਿ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ ਹੁਣ ਤਾਂ ਮੇਰੇ ਖਾਲਸਾ ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਉਹਨਾਂ ਦੇ ਵਿੱਚ ਪ੍ਰਾਣ ਡੁੱਬੇ ਹੋਏ ਔਰ ਅਰਬਨ ਫਲਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰੇ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸੋਲੇ ਸਾਰੀਏ ਦੀ ਟ੍ਰੈਜੇਡੀਟੀ ਵੱਡੀ ਆ। ਤੋਂ ਸਾਨੂੰ ਰਿਸਪਾਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ ਉਹਦੇ ਚ ਮੈਡੀਕਲ ਕਾਲਜਸ ਆ ਗਏ ਇੰਡੀਅਨ ਮੈਡੀਕਲ ਐਸੋਸੀਏਸ਼ਨ। ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਐ ਨਰਸਿੰਗ ਜ਼ੋਨਸ ਐ ਮੈਡੀਕਲ ਕਾਲਜਸ ਐ ਕੈਮਿਸਟ ਅਸੋਸੀਏਸ਼ਨਸ ਐ ਇਹ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ওভারਵੈਲਮਿੰਗ ਰਿਸਪੌਂਸ ਆ ਤੇ ਅਸੀਂ 170 ਐਂਬੂਲੈਂਸ ਕੀਤੀਆਂ ਸੀ ਉਹਨਾਂ ਨੇ 250 ਐਂਬੂਲੈਂਸਾਂ ਨੂੰ ਜੜੀਆਂ ਆ ਗਿਆ ਉਹ ਬਲੈਜ ਕਰ ਦਿੱਤੀਆਂ ਆ ਗਿਆ ਅੱਜ ਵੀ ਐਂਬੂਲੈਂਸ ਜਨਾਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਆ ਜੀ ਕਿ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਲ ਕਾਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਇਧਰ ਆਪਣੇ ਤਾਰਨ ਤਾਰਨ ਸਾਹਿਬ ਔਰ ਜਿਹੜੇ ਨਾਲ ਦੇ ਲੱਗਦਾ ਫਰੋਸ਼ਪੁਰ ਦੇ ਵਿੱਚ ਭੇਜਣਗੇ ਜੀ ਅੰਮ੍ਰਿਤਸਰ ਲਈ ਜਿਵੇਂ ਜਲੰਧਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰਿਆਂ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਂ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਬਾਹਨ ਹੈ ਸਾਰੇ ਕੋਆਰਡੀਨੇਟ ਕਰ ਰਹੇ ਆ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲ ਔਰ ਡਾਇਰੈਕਟਰ ਹੈ ਸਾਰੇ ਪ੍ਰੈਸ਼ਰ ਕੋਆਰਡੀਨੇਟ ਕਰ ਰਹੇ ਆ ਅਸੀਂ ਹਰ ਪਿੰਡ ਤੱਕ ਹਰ ਮੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਆਂ ਔਰ ਪਹੁੰਚਾਉਂਦੇ ਰਹਿਾਂਗੇ ਜਿੱਥੇ ਨਹੀਂ ਵੀ ਆ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਸੀ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਟੈਂਟ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡੀਕਸ ਉੱਤੇ ਜਾਂਦੇ ਆ ਔਰ ਗੁਰਦਾਸਪੁਰ ਦੇ ਵਿੱਚ 7 ਪਿੰਡ ਸੀ ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ ਉੱਥੇ 8 ਪ੍ਰੈਗਨੈਂਟ ਲੇਡੀ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ ਉਹਨਾਂ ਦੇ ਥਰੂ ਵੀ ਅਸੀਂ 5 ਲੇਡੀਜ਼ ਨੂੰ ਫਰੋਜ਼ਪੁਰ ਵਾਦਲ ਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਪ੍ਰੈਕਟਿਕਲ ਐਮਡੀ ਸੀ ਨੂੰ ਲਿਆ ਕਰਉਂਦੀ ਸੇਫਟ ਡਿਲੀਵਰੀ ਜੱਚਾ ਬੱਚਾ ਦੋਨੇ ਇਧਰ ਕੋਲ ਤੰਦਰੁਸਤ ਹੈ ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀ ਆ ਸਾਡੀ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮਦਦ ਆ ਤੇ ਲੋਕਾਂ ਨੂੰ ਇੱਕ ਵੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ ਉਸ ਲਈ ਜਿਹੜੇ ਜੀਵ ਜੰਤੂ ਉਹਨਾਂ ਤੇ ਸਟ्रेस ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ ਡੌਗ ਬਾਈਟ ਦੇ ਕੇਸਸ ਆ ਰਹੇ ਆ ਕਿਉਂਕਿ ਉਹ ਵੀ ਅੰਡਰ ਸਟ्रेस ਵੀ ਇੱਕ ਤਾਂ ਅਨਸਸਪੈਕਟਿੰਗ ਸਰਕਮਸਟਾਂਸਸ ਦਾ ਧਿਆਨ ਰੱਖਣਾ ਕਿ ਇੱਕ ਛੋਟੀ ਔਰ ਰਾਤ ਨੂੰ ਇੱਕ ਟਾਰਚ ਵੀ ਆਪਣੇ ਚ ਰੱਖਣੀ ਆ ਓਕੇ ਔਰ ਜਿਹੜਾ ਸ਼ਸ਼ਕੇਰ ਕੇ ਪ੍ਰਾਣਾ ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ ਦੂਜੀ ਗੱਲ ਇਹ ਹੈ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡਾਕੂਮੈਂਟ ਤੋਂ ਬਾਅਦ ਵੀ ਜਦੋਂ ਰੈਬੀ ਸ਼ੁਰੂ ਉਹਦਾ ਇਲਾਜ ਨਹੀਂ ਆ ਸਾਡੇ ਕੋਲੇ ਅਜਨਾਲੇ ਦੇ ਹਸਪੀਟਲ ਸਾਰੇ ਸਬਡਿਵੀਜ਼ਨ ਹਸਪੀਟਲ ਜਿਹੜਾ ਸਾਡਾ ਲਾਸਟ ਕੈਂਪ ਹੈ ਉੱਥੇ ਤੱਕ ਡੌਗ ਬਾਈਟ ਦਾ ਵੀ ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ ਔਰ ਜਦੋਂ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਏ ਵੈਸੇ ਉਹਨੂੰ ਵਾਈਟ ਕਰੋ ਜਿਸ ਤਰ੍ਹਾਂ ਮੈਂ ਦੱਸਿਆ ਬਈ ਛੋਟੀ ਰੱਖੋ टॉर्च ਰੱਖੋ ਧਿਆਨ ਰੱਖੋ ਜਿੱਦੇ ਜੁੱਤੇ ਵੀ ਪਾੜਿਆ ਕੋਈ ਵੀ ਚੀਜ਼ਾਂ ਨੂੰ ਝਾੜ ਕੇ ਪਾਣੀ ਆ ਲੱਕੜਾਂ ਪਈਆਂ ਉਹਨੂੰ ਪਹਿਲਾਂ ਸਸ਼ਕੇਰ ਲਓ ਉੱਥੇ ਛੋਟੀ ਰੱਖੜਕਾ ਜਿਆ ਕਰ ਦਿਓ ਭੱਜ ਜਾਂਦੇ ਜਿਹੜੇ ਕਰਦੇ ਹੁੰਦੇ ਆ ਪੰਛੀ ਸਾਰੇ ਜੀਵ ਜੰਤੂ ਇਹਦੇ باوجود ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਤ ਨਹੀਂ ਕਰਨਾ ਚਾਹੀਦਾ ਜਿਹੜਾ ਬੰਦਾ ਕਰੇਗਾ ਉਹਨੂੰ ਵੀ ਉਹ ਜਾਰ ਉਹਦੇ ਅੰਦਰ ਜਾ ਕੇ ਉਹਨੋਂ ਵੀ 19000 ਜਿਹੜੀ ਪ੍ਰੋਬਲਮ ਹੋ ਸਕਦੀ ਹੈ ਬਲੀਡਿੰਗ ਨੂੰ ਬੰਦ ਨਹੀਂ ਕਰਨਾ ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਡਿਟੋਲ ਜੋ ਵੀ ਹੈ ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ ਉਹਨੂੰ ਲੈਟਟ ਬਲੀਡ ਉਸ ਪੋਰਸ਼ਨ ਨੂੰ ਐਮੋਬਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ ਜੇ ਸੱਪ ਲੜ ਗਿਆ ਬੰਦਾ ਭੱਜਦਾ ਉਹਦੇ ਨਾਲ ਪੰਪਿੰਗ ਐਕਸ਼ਨਾਂ ਜ਼ਾਹਿਰ ਫੈਲਦੀ ਹੈ ਤੇ ਇਮੀਡੀਏਟਲੀ ਉਹਨੂੰ ਨੀਅਰਸ ਹਸਪੀਟਲ ਚ ਲੈ ਜਾਓ ਸਾਡੇ ਕੋਲੇ ਪੂਰਾ ਐਂਟੀ ਸ네ਕ ਵੈਨਮ ਸੀਰਮ ਅਸੀਂ ਕੋਈ ਵੀ ਮੌਤ ਨਹੀਂ ਹੋਣ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ ਸਾਡੇ ਪੂਰੇ ਬੈਡ ਸ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਸੀਜ਼ਸ ਆ ਉਹਦੇ ਵਾਸਤੇ ਅਸੀਂ ਕਲੋਰਿੰਦੀਆਂ ਗੋੜੀਆਂ ਦੇ ਰਹੇ ਆ ਪਾਣੀ ਐਪੀਰੈਂਸਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋੜੀ ਪਾ ਕੇ ਰੱਖ ਦਿਓ 20 ਲੀਟਰ ਚ ਗੋਲੀ 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ ਹੈ ਹੀ ਨਹੀਂ ਐ ਪੀਣ ਵਾਲਾ ਤਾਂ ਸਾਨੂੰ ਦੱਸੋ ਅਸੀਂ ਅਸੀਂ ਬੋਟਲ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ ਹਰ ਵਾਰ ਅਸੀਂ ਪਹੁੰਚਾ ਰਹੇ ਆ ਪਾਣੀ ਠੀਕ ਹੋਣਾ ਚਾਹੀਦਾ ਸੁੱਕਾ ਰਾਸ਼ਨ ਦੇ ਰਿਆ ਖਾਣਾ ਤਾਜ਼ਾ ਬਣਾ ਕੇ ਖਾਣਾ ਹੈ ਬਾਸੀਆਂ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ ਮੱਖੀ ਮਛਰਾਂ ਤੋਂ ਡੜਾ ਹੈਗਾ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਏ ਆ ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਸੀ ਉਹ ਵੀ ਪ੍ਰੋਵਾਈਡ ਕਰ ਰਹੇ ਆ ਸਾਰਾ ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ ਡਾਕਟਰ ਸਾਹਿਬ ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਸਪੈ